ਅਮਰੀਕਾ 'ਚ ਭਾਰਤੀ ਵਿਦਿਆਰਥੀਆਂ ਨੂੰ ਲੁੱਟਖੋ ਦਾ ਸ਼ਿਕਾਰ ਖਤਰੇ 'ਚ ਕੈਰੀਅਰ ਅਮਰੀਕਾ ਨੇ ਪੈਂਸਿਲਵੇਨੀਆ ਵਿੱਚ ਆਪਣੀ ਪੜ੍ਹਾਈ ਕਰ ਰਿਹਾ ਇੱਕ ਤੇਲਗੂ ਭਾਰਤੀ ਵਿਦਿਆਰਥੀ ਨੂੰ ਲੁੱਟਦਾ ਸ਼ਿਕਾਰ ਹੋ ਗਿਆ ਹੈ ਅਮਰੀਕਾ ਦੇ ਵਿੱਚ ਜੀਹਾਂ 13 ਤਰੀਕ ਨੂੰ ਇੱਕ ਦਿਲ ਦਹਿਲ ਾਨ ਵਾਲੀ ਘਟਨਾ ਵਾਪਰੀਗੀ ਦੇਖ ਨੂੰ ਮਿਲੀ ਉਸ ਨੌਜਵਾਨ ਦਾ ਲੈਪਟਾਪ ਕੱਪੜੇ ਪੈਸੇ ਤੇ ਸਮਾਨ ਸਮੇਤ ਮਹੱਤਵਪੂਰਨ ਚੀਜ਼ਾਂ ਦਾ ਨੁਕਸਾਨ ਹੋ ਗਿਆ ਉਹ ਚੀਜ਼ਾਂ ਜੋ ਨਾ ਰੋਜ਼ਾਨਾ ਜੀਵਨ ਵਿੱਚ ਜ਼ਰੂਰੀ ਸੀ ਸਗੋਂ ਉਸ ਦੀ ਪੜ੍ਹਾਈ ਅਤੇ ਵਿਦੇਸ਼ੀ ਧਰਤੀ ਤੇ ਰਹਿਣ ਲਈ ਵੀ ਬਹੁਤ ਜ਼ਰੂਰੀ ਸਨ ਇਹ ਘਟਨਾ ਵਿਦੇਸ਼ਾਂ ਵਿੱਚ ਪੜ ਰਹੇ ਬਹੁਤ ਸਾਰੇ ਭਾਰਤੀ ਵਿਦਿਆਰਥੀਆਂ ਦੁਆਰਾ ਦਰਪੇਸ਼ ਡੂੰਘੇ ਸੰਘਰਸ਼ਾਂ ਤੇ ਰੋਸ਼ਨੀ ਪਾਉਂਦੀ ਹੈ ਬਹੁਤੇ ਆਪਣੇ ਪਰਿਵਾਰਾਂ ਨੂੰ ਉੱਚ ਸਿੱਖਿਆ ਅਤੇ ਬਿਹਤਰ ਸੁਭਾਵਨਾਵਾਂ ਤੇ ਸੁਪਨੇ ਦੇ ਕੇ ਆਪਣੇ ਆਪ ਸੀਮਤ ਸਾਧਨ ਲੈ ਕੇ ਛੱਡ ਜਾਂਦੇ ਹਨ ਉਹ ਅਕਸਰ ਤੰਗ ਬਜਟ ਵਜੀਫੇ ਜਾਂ ਕਰਜ਼ਿਆਂ ਤੇ ਨਿਰਭਰ ਕਰਦੇ ਹਨ ਜਿਨ੍ਹਾਂ ਦਾ ਧਿਆਨ ਨਾਲ ਪ੍ਰਬੰਧਕ ਕੀਤਾ ਜਾਣਾ ਚਾਹੀਦਾ ਹੈ ਸਥਾਨਕ ਵਿਦਿਆਰਥੀਆਂ ਨੇ ਉਲਟ ਅੰਤਰਰਾਸ਼ਟਰੀ ਵਿਦਿਆਰਥੀਆਂ ਕੋਲ ਉਹੀ ਸੁਰੱਖਿਆ ਜਾਲਾਂ ਤੱਕ ਘੱਟ ਹੀ ਪਹੁੰਚ ਹੁੰਦੀ ਹੈ ਭਾਵੇਂ ਇਹ ਵਿੱਤੀ ਸਹਾਇਤਾ ਹੋਵੇ ਜਾਂ ਫਿਰ ਅਚਾਨਕ ਝਟਕਿਆਂ ਤੋਂ ਉੱਭਰਨ ਲਈ ਪੂਰਾ ਸਮਾਂ ਕੰਮ ਕਰਨ ਦੀ ਯੋਗਤਾ ਹੋਵੇ ਤੁਹਾਨੂੰ ਦੱਸਦੀ ਕਿ ਭਾਰਤੀ ਵਿਦਿਆਰਥੀਆਂ ਨੂੰ ਵੱਧੂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਉਹ ਘਰ ਤੋਂ ਦੂਰ ਰਹਿੰਦੇ ਹਨ ਜਿਸ ਤੋਂ ਬਾਅਦ ਉਹਨਾਂ ਨੂੰ ਕਾਫੀ ਈੜੀ ਮੁਸ਼ਕਲਾਂ ਦਾ ਹੱਥੇ ਸਾਮਣਾ ਕਰਨਾ ਪੈਂਦਾ ਲੇਕਿਨ ਜਦੋਂ ਇਸ ਤਰ੍ਹਾਂ ਦੀ ਕੋਈ ਹਰਕਤ ਹੋ ਜਾਵੇ ਜਾਂ ਉਹਨਾਂ ਦਾ ਕੋਈ ਹਾਦਸਾ ਹੋ ਜਾਵੇ ਤੇ ਫਿਰ ਕਿਤਨਾ ਕਿਤੇ ਬਾਹਰ ਉੱਥੇ ਜਾ ਕੇ ਹਰ ਕੋਈ ਪਰੇਸ਼ਾਨਤਾ ਹੋ ਹੀ ਜਾਂਦਾ ਹੈਗਾ ਆ ਉਸ ਨੂੰ ਹੁਣ ਇਹ ਉਮੀਦ ਹੈਗੀ ਆ ਕਿ ਇਹ ਕਹਾਣੀ ਜਿਹੜੀ ਕੀ ਮੈਂ ਲੋਕਾਂ ਨੂੰ ਦੱਸ ਰਿਹਾਗਾ ਆ ਇਹਨੂੰ ਗੰਭੀਰਤਾ ਨਾਲ ਦੇਖਿਆ ਜਾਵੇ ਤੇ ਹੋਰ ਵੀ ਕਿਸੇ ਨਾਲ ਇਸ ਤਰ੍ਹਾਂ ਦੀ ਹਰਕਤ ਨਾ ਕੋਈ ਕਰ ਸਕੇ ਜਿੱਤੋਂ ਬਾਅਦ ਸਰਕਾਰਾਂ ਜ਼ਰੂਰ ਇਸ ਚੀਜ਼ ਉੱਤੇ ਥੋੜੀ ਸ਼ਕਤੀ ਵਰਤ